ਤੇ ਮਨਪ੍ਰੀਤ ਸਿੰਘ ਜਿਹੜੇ ਕੰਡਕਟਰ ਸੀਗੇ, ਉਹਨਾਂ ਨਾਲ ਜਿਹੜਾ ਪਿੰਡ ਢੇਰ ਬੱਸ ਅੱਡੇ ਤੇ ਰੋਕ ਕੇ ਜਿਹੜਾ ਹੈਗਾ ਮੈਨ ਹੈਂਡਲਿੰਗ ਹੋਈ ਸੀ, ਜਿਸ ਸੰਬੰਧੀ ਜਿਹੜਾ ਤੁਹਾਡੀ ਯੂਨੀਅਨ ਆ ਉਹਨਾਂ ਵੱਲੋਂ ਜਿਹੜੀ ਹੈਗੀ ਸਟ੍ਰਾਈਕ ਕਾਲ ਕੀਤੀ ਸੀਗੀ। ਜਿਹੜੀ ਯੂਨੀਅਨ ਆ ਉਹਨੇ ਆਪਣੇ ਜਿਹੜਾ ਪੱਖ ਹੈਗਾ ਉਹ ਪ੍ਰਸ਼ਾਸਨ ਦੇ ਸਾਹਮਣੇ ਰੱਖਿਆ ਸੀਗਾ, ਜਿਸ ਸੰਬੰਧੀ ਸਾਡੀ ਲਗਾਤਾਰ ਹੀ ਤਿੰਨ ਦਿਨ ਤੋਂ ਜਿਹੜਾ ਹੈਗਾ ਮੀਟਿੰਗਸ ਹੋ ਰਹੀਆਂ ਸੀਗੀਆਂ। ਤਾਂ ਹੁਣ ਅਸੀਂ ਜੋ ਪਿੰਡ ਦੀ ਪੰਚਾਇਤ ਵੀ ਵਿੱਚ ਇਨਵੋਲਵ ਕੀਤੀ, ਮੋਤਬਰ ਬੰਦੇ ਜਿਹੜੇ ਸੀਗੇ ਉਹ ਇਨਵੋਲਵ ਕੀਤੇ, ਜਿਨ੍ਹਾਂ ਵੱਲੋਂ ਇਹ ਸਾਰਾ ਜਿਹੜਾ ਮੈਨ ਹੈਂਡਲਿੰਗ ਕੀਤੀ ਗਈ ਸੀਗੀ ਮੌਕੇ ਤੇ, ਉਹ ਜਿਹੜੇ ਮਿਸਕ੍ਰੀਐਂਟ ਪਰਸਨ ਸੀਗੇ ਉਹ ਸਾਰੇ ਪੁਲਿਸ ਵੱਲੋਂ ਰਾਉਂਡ ਅਪ ਕੀਤੇ ਗਏ ਤੇ ਉਹ ਹਾਜ਼ਰ ਕੀਤੇ ਗਏ, ਥਾਣੇ ਵੀ ਉਹਨਾਂ ਨੂੰ ਬੁਲਾਇਆ ਗਿਆ ਤੇ ਅੱਜ ਇੱਥੇ ਵੀ ਸਾਡੇ ਵਿੱਚ ਹੈਗੇ ਨੇ। ਤੇ ਜਿਹੜਾ ਲੜਕਾ ਮਨਪ੍ਰੀਤ ਸੀਗਾ, ਜਿਹਦੀ ਮੈਡੀਕੇਸ਼ਨ ਵੀ ਪ੍ਰੋਪਰ ਜਿਹੜਾ ਆਪਾਂ ਟਾਈਮ ਤੋਂ ਟਾਈਮ ਜਿਹੜਾ ਹੈਗਾ ਆਪਾਂ ਪਤਾ ਕਰਦੇ ਰਹੇ ਹਾਂ ਵੀ ਮੁੰਡਾ ਹੁਣ ਬਿਲਕੁਲ ਠੀਕ ਆ, ਸਾਡੇ ਵਿੱਚ ਹੀ ਖੜਾ ਆ। ਹੁਣ ਸਾਰੇ ਜਿਹੜੇ ਮੋਤਬਰ ਬੰਦੇ ਸੀਗੇ, ਜਿਹੜੇ ਆਪਣੇ ਜੀ ਐਮ ਸਾਹਿਬ ਸੀਗੇ ਤੇ ਤੁਹਾਡੀ ਯੂਨੀਅਨ ਸੀਗੀ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ, ਠੀਕ ਹੈ ਨਾ, ਇੱਕ ਕਾਮਨ ਜਿਹੜਾ ਹੈਗਾ ਫੈਸਲਾ ਇਸ ਗੱਲ ਤੇ ਪਹੁੰਚੇ ਹੈਗੇ ਆ, ਠੀਕ ਹੈ, ਕਿ ਜਿਹੜੇ ਬੱਚਿਆਂ ਨੇ ਮਾਰਕੁੱਟ ਕੀਤੀ ਸੀਗੀ, ਠੀਕ ਹੈ ਨਾ, ਉਸ ਸੰਬੰਧੀ ਵੀ ਪ੍ਰੋਪਰ ਜਿਹੜਾ ਆਪਾਂ ਟਾਈਮ ਤੋਂ ਟਾਈਮ ਜਿਹੜਾ ਹੈਗਾ ਆਪਾਂ ਪਤਾ ਕਰਦੇ ਰਹੇ ਹਾਂ ਵੀ ਮੁੰਡਾ ਹੁਣ ਬਿਲਕੁਲ ਠੀਕ ਆ, ਸਾਡੇ ਵਿੱਚ ਹੀ ਖੜਾ ਆ। ਹੁਣ ਸਾਰੇ ਜਿਹੜੇ ਮੋਤਬਰ ਬੰਦੇ ਸੀਗੇ, ਜਿਹੜੇ ਆਪਣੇ ਜੀ ਐਮ ਸਾਹਿਬ ਸੀਗੇ ਤੇ ਤੁਹਾਡੀ ਯੂਨੀਅਨ ਸੀਗੀ, ਸਾਰਿਆਂ ਨੂੰ ਅਸੀਂ ਇਕੱਠੇ ਕਰਕੇ, ਠੀਕ ਹੈ ਨਾ, ਇੱਕ ਕਾਮਨ ਜਿਹੜਾ ਹੈਗਾ ਫੈਸਲਾ ਇਸ ਗੱਲ ਤੇ ਪਹੁੰਚੇ ਹੈਗੇ ਆ, ਠੀਕ ਹੈ, ਕਿ ਜਿਹੜੇ ਬੱਚਿਆਂ ਨੇ ਮਾਰਕੁੱਟ ਕੀਤੀ ਸੀਗੀ, ਠੀਕ ਹੈ ਨਾ, ਉਸ ਸੰਬੰਧੀ ਮਨਪ੍ਰੀਤ ਸਿੰਘ ਤੋਂ ਇਹਨਾਂ ਨੇ ਜਿਹੜਾ ਹੈਗਾ ਲਿਖਤੀ ਮਾਫੀ ਮੰਗੀ। ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ। ਜੋ ਤੁਹਾਨੂੰ ਵੀ ਪਤਾ ਆ, ਬੱਸ 'ਚ ਸੀਟਾਂ ਓਨੀ ਹੁੰਦੀਆਂ ਨੇ, ਬਵੰਜਾ ਕੁ ਸੀਟਾਂ ਨੇ, ਠੀਕ ਹੈ ਨਾ, ਸਵਾਰੀਆਂ ਜਿਹੜੀਆਂ ਹੈਗੀਆਂ ਉਹ ਜ਼ਿਆਦਾ ਹੁੰਦੀਆਂ ਨੇ। ਤਾਂ ਚੜ੍ਹਨ ਉਤਰਨ ਕਰਕੇ ਜਿਹੜਾ ਹੈਗਾ ਕੁਛ ਉੱਥੇ ਇੱਕ ਬੱਚੀ ਸੀਗੀ ਢੇਰ ਪਿੰਡ ਦੀ, ਉਹਦੇ ਨਾਲ ਕੋਈ ਮਿਸਕਮਿਊਨੀਕੇਸ਼ਨ ਜਿਹੜਾ ਮਨਪ੍ਰੀਤ ਦਾ ਹੋ ਗਿਆ ਸੀਗਾ। ਜੋ ਇਸ ਸਾਰੇ ਜੋ ਆਪਾਂ ਕਮਿਊਨੀਕੇ ਜਿੰਨੇ ਵੀ ਮੀਟਿੰਗਸ ਕੀਤੀਆਂ, ਉਹਦੇ ਵਿੱਚ ਇਹ ਗੱਲ ਨਿਕਲ ਕੇ ਆਈ ਆ ਵੀ ਛੇੜਛਾੜ ਵਾਲੀ ਗੱਲ ਕੋਈ ਨਹੀਂ ਸੀਗੀ, ਠੀਕ ਆ। ਤੇ ਇੱਕ ਮਿਸਕਮਿਊਨੀਕੇਸ਼ਨ ਸੀਗਾ ਜੋ ਮਤਲਬ ਕਿ ਤੁਹਾਨੂੰ ਪਤਾ ਹੀ ਹੈ, ਬੱਸ 'ਚ ਸਵਾਰੀਆਂ ਜ਼ਿਆਦਾ ਹੁੰਦੀਆਂ, ਘੱਟ ਹੁੰਦੀਆਂ, ਟਾਈਮਿੰਗ ਅੱਗੇ ਆ ਪਿੱਛੇ ਆ, ਉਤਾਰਨਾ ਚੜ੍ਹਾਉਣਾ, ਇਹਨੂੰ ਲੈ ਕੇ ਕੋਈ ਮਿਸਕਮਿਊਨੀਕੇਸ਼ਨ ਸੀਗੀ, ਜਿਸ ਕਰਕੇ ਪਿੰਡ ਦੇ ਲੋਕਾਂ ਜਦੋਂ ਕੁੜੀ ਉਤਰੀ, ਉਹ ਰੋਂਦੀ ਉਤਰੀ, ਤੇ ਪਿੰਡ ਦੇ ਲੋਕਾਂ 'ਚ ਪਹਿਲਾਂ ਇਹ ਗੱਲ ਸੀਗੀ ਵੀ ਅਸੀਂ ਜਿਹੜਾ ਹੈਗਾ ਆ ਵੀ ਬੱਸ ਨੂੰ ਰੋਕ ਕੇ ਪੁੱਛਣਾ ਆ ਵੀ ਇਹ ਤੁਸੀਂ ਕਿਉਂ ਕੀਤਾ, ਵੀ ਸਾਡੀ ਜਿਹੜੀ ਬੱਚੀ ਆ ਉਹ ਰੋਈ ਆ। ਪਰ ਉਹਦੇ ਵਿੱਚ ਜਦੋਂ ਬੱਸ ਰੁਕੀ ਕੁਝ ਬੰਦੇ ਜਿਹੜੇ ਸ਼ਰਾਰਤੀ ਐਡ ਆਨ ਹੋ ਗਏ, ਉਹਨਾਂ ਨੇ ਆਪਣਾ ਦਾਅ ਲਾ ਲਿਆ, ਠੀਕ ਆ। ਤੇ ਪੰਜ ਸੱਤ ਪੰਜ ਛੇ ਬੰਦੇ ਸੀਗੇ ਜਿਨ੍ਹਾਂ ਨੇ ਇਹਦੇ ਨਾਲ ਮੈਨ ਹੈਂਡਲਿੰਗ ਕਰਤੀ ਮੌਕੇ ਤੇ, ਜਦ ਕਿ ਪਿੰਡ ਦੀ ਇਹੋ ਜਿਹੀ ਕੋਈ ਇੰਟੈਂਸ਼ਨ ਨਹੀਂ ਸੀਗੀ। ਉਹ ਮੌਕੇ ਦੀ ਜਿਹੜੀ ਗ੍ਰੈਵਿਟੀ ਸੀਗੀ, ਹੀਟ ਸੀਗੀ, ਉਹਦੇ ਨਾਲ ਇਹ ਗੱਲ ਹੋਈ ਹੈ। ਜਿਸ ਸੰਬੰਧੀ ਪਿੰਡ ਦੇ ਸਾਰੇ ਜਿਹੜੇ ਬੰਦੇ ਹੈਗੇ ਨੇ, ਉਹ ਬਹੁਤ ਸ਼ਰਮਿੰਦਾ ਨੇ ਵੀ ਜੋ ਵੀ ਗੱਲਬਾਤ ਹੋਈ ਹੈ ਇਹ ਹੋਣੀ ਨਹੀਂ ਚਾਹੀਦੀ। ਕੁੜੀ ਨੂੰ ਛੇੜਨ ਸੰਬੰਧੀ, ਈਵ ਟੀਜ਼ਿੰਗ ਸੰਬੰਧੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈਗੀ, ਠੀਕ ਹੈ। ਇਹ ਜਿਹੜਾ ਸਿਰਫ ਇੱਕ ਮਿਸਕਮਿਊਨੀਕੇਸ਼ਨ ਦਾ ਮੈਟਰ ਸੀਗਾ। ਉਸ ਤੋਂ ਬਾਅਦ ਅਸੀਂ ਜੀ ਐਮ ਸਾਹਿਬ ਨਾਲ ਵੀ ਗੱਲ ਕੀਤੀ ਤੇ ਇੱਕ ਜਿਹੜਾ ਇੰਟਰਮੀਡੀਏਟ ਕੋਈ ਵੇ ਕੱਢਿਆ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਵੀ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ। ਤੇ ਉਹਦੇ ਬੇਸ ਦੇ ਉੱਤੇ ਅਸੀਂ ਸਾਰੇ ਜਣੇ ਨੇ, ਤੁਸੀਂ ਵੀ ਦੇਖ ਲਿਆ, ਮੈਂ ਵੀ ਸਵੇਰ ਦਾ ਇੱਥੇ ਹੀ ਹਾਂ, ਅਸੀਂ ਬੈਠ ਕੇ ਲਿਖਤੀ ਜਿਹੜਾ ਹੈਗਾ ਜੁਰਮਾਨਾ ਹੈਗਾ, ਉਹ ਪਿੰਡ ਵਾਲੇ ਵੀ ਮੰਨਦੇ ਨੇ ਵੀ ਅਸੀਂ ਪੇ ਕਰਨ ਨੂੰ ਤਿਆਰ ਹਾਂ ਵੀ ਜੇ ਸਾਡੇ ਕਰਕੇ ਕੋਈ ਨੁਕਸਾਨ ਸਰਕਾਰੀ ਹੋਇਆ ਹੈ। ਤਾਂ ਇਹ ਜਿਹੜਾ ਹੈਗਾ ਮੇਰੀ ਸਬਮਿਸ਼ਨ ਹੈਗੀ ਆ। ਤੇ ਮੈਂ ਤੁਹਾਨੂੰ ਵੀ ਸਾਰੇ ਜਿਹੜੇ ਯੂਨੀਅਨ ਨੇ ਸਟ੍ਰਾਈਕ ਕੀਤੀ ਆ ਆਪਣੇ ਹੱਕ ਲਈ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਹੁਣ ਆਪਾਂ ਜਿਹੜਾ ਮਨਪ੍ਰੀਤ ਆ ਉਹ ਵੀ ਸੈਟੀਸਫਾਈਡ ਹੈਗਾ ਆ, ਉਹਦੀ ਜਿਹੜੀ ਫੈਮਿਲੀ ਆ ਉਹ ਵੀ ਸੈਟੀਸਫਾਈਡ ਹੈਗੀ ਆ। ਉਹ ਸਾਰੇ ਜਣੇ ਸਾਡਾ ਤੁਹਾਡਾ ਜਿਹੜਾ ਯੂਨੀਅਨ ਆ ਉਹਦਾ ਵੀ ਧੰਨਵਾਦ ਕਰ ਰਹੇ ਆ ਵੀ ਜੋ ਯੂਨੀਅਨ ਹੈਗਾ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਹੱਕ ਸੀਗਾ ਉਹ ਦਵਾ ਦਿੱਤਾ ਆ। ਮੈਂ ਵੀ ਤੁਹਾਨੂੰ ਬੇਨਤੀ ਕਰਦਾ ਹਾਂ ਵੀ ਹੁਣ ਜੋ ਹੈਗੀ ਆ ਪ੍ਰੋਪਰ ਕਾਰਵਾਈ ਸੀਗੀ ਉਹ ਹੋ ਗਈ ਆ, ਠੀਕ ਹੈ ਨਾ। ਜਿਹੜਾ ਮਨਪ੍ਰੀਤ ਆ ਜਿਹਦੇ ਨਾਲ ਇਹ ਹਾਦਸਾ ਹੋਇਆ ਸੀਗਾ, ਉਹ ਬਿਲਕੁਲ ਇਸ ਚੀਜ਼ ਨੂੰ ਵੀ ਰਿਅਲਾਈਜ਼ ਕਰਦਾ ਹੈ ਵੀ ਪੁਲਿਸ ਨੇ ਵੀ ਸਾਡਾ ਸਾਥ ਦਿੱਤਾ ਹੈ ਤੇ ਯੂਨੀਅਨ ਵੀ ਉਹਦੇ ਨਾਲ ਜਿਹੜੀ ਹੈਗੀ ਹੈ ਖੜੀ ਰਹੀ ਹੈ। ਇਸ ਕਰਕੇ ਤੁਹਾਨੂੰ ਇਹੀ ਬੇਨਤੀ ਹੈਗੀ ਆ ਵੀ ਹੁਣ ਆਪਾਂ ਜਿਹੜੀ ਸਟ੍ਰਾਈਕ ਹੈਗਾ ਇਹਨੂੰ ਐਂਡ ਅਪ ਕਰੀਏ, ਤਾਂ ਕਿ ਜਿਹੜਾ ਹੈਗਾ ਵੀ ਲੋਕ ਜਿਹੜੇ ਹੈਗੇ ਨੇ ਸਾਡੇ ਆਮ ਪਬਲਿਕ ਆ ਉਹ ਹੋਰ ਪਰੇਸ਼ਾਨ ਨਾ ਹੋਵੇ ਤੇ ਆਪਣਾ ਜਿਹਨੂੰ ਵੀ ਜਿੱਥੇ ਜਾਣਾ ਹੈ ਉਹ ਪ੍ਰੋਪਰ ਰੂਟ ਰਾਹੀਂ ਜਾ ਸਕੇ। ਇਹੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਜੀ।
Thank you, thank thank you.
Thank you. ਹੋਰ ਜੇ ਕੋਈ ਗੱਲਬਾਤ ਹੈਗੀ ਆ ਉਹ ਆਪਾਂ ਬਾਅਦ ਚ ਕਰ ਲਾਂਗੇ, ਬਸ ਹੁਣ ਆਪਾਂ ਇਸ ਸਟ੍ਰਾਈਕ ਨੂੰ ਜਿਹੜਾ ਹੈਗਾ ਐਂਡ ਅਪ ਕਰੀਏ। Thank you ਜੀ।
ਤੇ ਬੰਦ ਸੀ ਵੀ ਅਸੀਂ ਚਾਹੁੰਦੇ ਸੀ ਵੀ ਜਿਹੜੇ ਸ਼ਰਾਰਤੀ ਅਨਸਰਾਂ ਨਾਲ ਕੋਈ ਗੱਲਬਾਤ ਉੱਥੇ ਕੀਤੀ ਆ, ਉਹਨਾਂ ਤੇ ਜਿਹੜੀ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਸੋ ਅੱਜ ਤੀਜੇ ਦਿਨ ਬਾਅਦ ਅੱਜ ਜਿਹੜੇ ਹੈਗੇ ਆ ਪਿੰਡ ਦੇ ਪਤਵੰਤੇ ਸੱਜਣ, ਪਿੰਡ ਦੀ ਪੰਚਾਇਤ, ਐਸਐਚਓ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇ ਆਪਣੇ ਜੀਐਮ ਸਾਹਿਬ ਤੇ ਹੋਰ ਸਾਡੇ ਜਥੇਬੰਦੀਆਂ ਦੇ ਜਿਹੜੇ ਮੈਂਬਰ ਹੋਰ ਡਿਪੋ 'ਚ ਵੀ ਸਾਡੇ ਆਏ ਆ, ਉਹਨਾਂ ਸਾਹਮਣੇ ਜਿਹੜੀ ਫਿਰ ਪੰਚਾਇਤ ਨੇ ਮੰਨਿਆ ਗੱਲ ਵੀ ਜਿਹੜਾ ਇੱਕ ਤਾਂ ਦੋ ਦਿਨ ਜਿੱਦਾਂ ਡਿਪੂ ਬੰਦ ਹੋਣ ਕਰਕੇ ਜਿਹੜਾ ਮਹਿਕਮੇ ਦਾ ਨੁਕਸਾਨ ਹੋਇਆ, ਵੀ ਜਿਹੜੇ ਮਹਿਕਮੇ ਨੁਕਸਾਨ ਦੀ ਜਿਹੜੀ ਉਹ ਭਰਪਾਈ ਹੈ ਉਹ ਜਿਹੜੇ ਹੈਗੇ ਉਹਨਾਂ ਵੱਲੋਂ ਕੀਤੀ ਜਾਊਗੀ। ਤੇ ਪਹਿਲਾਂ ਇਹ ਲਿਖਤੀ ਰਾਜੀਨਾਮੇ ਦੇ ਵਿੱਚ ਹੋਇਆ। ਦੂਜੀ ਗੱਲ, ਜਿਹੜਾ ਸਭ ਤੋਂ ਵੱਡਾ ਵਿੱਚ ਬਲੇਮ ਕੀ ਚੱਲਦਾ ਪਿਆ ਸੀ ਕਿ ਜਿਹੜਾ ਕੰਡਕਟਰ ਹੈ ਉਹਨੇ ਜਿਹੜੇ ਹੈ ਲੜਕੀ ਨਾਲ ਕੋਈ ਛੇੜਛਾੜ ਜਿਹੜੀ ਕੀਤੀ ਹੈ। ਸੋ ਐਸਐਚਓ ਸਾਹਿਬ ਨੇ ਵੀ ਬਰੀਫ ਕੀਤਾ ਤੇ ਉਹਨਾਂ ਦੇ ਵੀ ਧਿਆਨ 'ਚ ਸਾਰੀ ਗੱਲ ਉਹਨਾਂ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਜਿੰਨੀ ਵੀ ਉਹ ਉਹ ਕੀਤਾ ਸਾਰਾ ਉਹਦੇ ਜਾਂਚ ਕੀਤੀ ਹੈ, ਉਹਦੇ ਵਿੱਚ ਸਾਹਮਣੇ ਆਇਆ ਕਿ ਜਿਹੜੀ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਗਲਤੀ ਕੰਡਕਟਰ ਵੱਲੋਂ ਲੜਕੀ ਨਾਲ ਕੋਈ ਛੇੜਛਾੜ ਜਿਹੜੀ ਕੋਈ ਨਹੀਂ ਕੀਤੀ ਸੀ, ਬੱਸ ਜਿਹੜੀ ਓਵਰਲੋਡ ਹੋਣ ਕਰਕੇ ਮਿਸ ਕਮਿਊਨੀਕੇਸ਼ਨ ਹੋ ਗਈ ਲਾਹਣ ਚੜਾਉਣ ਕਰਕੇ, ਜਿਸ ਕਰਕੇ ਜਿਹੜਾ ਉਹ ਇੰਸੀਡੈਂਟ ਹੋ ਗਿਆ। ਕੁੜੀ ਸ਼ਾਇਦ ਉਹ ਗਲਤ ਲੈ ਗਈ, ਆਪਦੇ ਘਰਦਿਆਂ ਨੇ ਕਿਸੇ ਪਿੰਡ ਦੇ ਲੋਕਾਂ ਨੂੰ ਦੱਸਿਆ, ਉਹ ਦੱਸਣ ਕਰਕੇ ਜਿਹੜੇ ਪਿੰਡ ਦੇ ਲੋਕ ਆ ਉਹ ਉਹ ਗਲਤ ਆ ਗਏ। ਉਹਦੇ ਵਿੱਚ ਕੁਝ ਥੋੜੇ ਸ਼ਰਾਰਤੀ ਜਿਹੜੇ ਜਾਂ ਦੂਜੇ ਦਿਨ ਗੱਡੀ ਰੋਕੀ ਆ, ਕੁਝ ਜਿਹੜੇ ਸ਼ਰਾਰਤੀ ਲੋਕ ਸੀ ਉਹ ਐਡ ਔਨ ਹੋ ਗਏ, ਉਹਨਾਂ ਨੇ ਜਿਹੜੇ ਕੰਡਕਟਰ ਨਾਲ ਕੁੱਟਮਾਰ ਕੀਤੀ ਹੈ। ਸੋ ਸਭ ਤੋਂ ਵੱਡੀ ਗੱਲ ਆ ਵੀ ਜਿਹੜੀ ਮੇਨ ਜਿਹੜਾ ਸੀਗਾ ਕੰਡਕਟਰ ਦੀ ਵੀ ਜਿਹੜੀ ਅਹ, ਇੱਜ਼ਤ ਬਹਾਲ ਕਰਨ ਦਾ ਜਿਹੜਾ ਮਸਲਾ ਵੀ ਸਾਡੇ ਵੱਲੋਂ ਹੀ ਵਾਰ ਵਿੱਚ ਕਿ ਵੀ ਕੰਡਕਟਰ ਵੱਲੋਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ। ਸੋ ਉਹ ਬਰੀਫਲੀ ਜਿਹੜਾ ਹੈਗਾ ਐਸਐਚਓ ਸਾਹਿਬ ਨੇ ਵੀ, ਪਿੰਡ ਦੇ ਲੋਕਾਂ ਨੇ ਵੀ ਇਹ ਗੱਲ ਨੂੰ ਮੰਨਿਆ ਵੀ ਕੰਡਕਟਰ ਵੱਲੋਂ ਇਹੋ ਜਿਹੀ ਕੋਈ ਜਿਹੜੀ ਹਰਕਤ ਨਹੀਂ ਕੀਤੀ ਸੀ। ਇਸ ਕਰਕੇ ਫਿਰ ਸਾਰਾ ਕੁਝ ਹੋਣ ਦੇ ਬਾਵਜੂਦ ਫਿਰ ਜਿਹੜਾ ਹੈਗਾ ਅੱਜ ਜਿਹੜਾ ਹੈ ਉਹ ਰਾਜੀਨਾਮਾ ਕੀਤਾ ਗਿਆ ਜੀ।
ਠੀਕ ਹੈ, ਤੇ ਸੋ ਬੱਸਾਂ ਚੱਲ ਗਈਆਂ ਜੀ ਤੁਹਾਡੀਆਂ ਹੁਣ?
ਹਾਂਜੀ, ਰਾਜੀਨਾਮਾ ਕਰਨ ਤੋਂ ਬਾਅਦ ਜਦ ਸਾਰਾ ਗੱਲ ਮਸਲਾ ਨਿਬੜ ਗਿਆ ਤੇ ਅੱਜ ਤੋਂ ਜਿਹੜੀ ਹੁਣ ਬੱਸਾਂ ਜਿਹੜੀ ਆ ਉਹ ਜਿਹੜੀ ਸਰਵਿਸ ਆ ਪਹਿਲਾਂ ਦੀ ਤਰ੍ਹਾਂ ਚਾਲੂ ਰਹੂਗੀ ਜੀ।
ਠੀਕ ਹੈ।
ਫਿਰ ਗੱਲ ਕਰ ਦਿੰਦਾ ਵੀ ਜਿਹੜਾ ਇੰਸੀਡੈਂਟ ਹੈ ਕਿਸੇ ਹੋਰ ਚਾਰ ਸ਼ਰਾਰਤੀ ਲੋਕਾਂ ਕਰਕੇ ਜਿਹੜੀਆਂ ਅੱਜ ਬੱਸਾਂ ਜਿਹੜੀਆਂ ਦੋ ਦਿਨ ਰੁਕੀਆਂ, ਬੱਸਾਂ ਰੁਕਣ ਕਰਕੇ ਜਿਹੜਾ ਇੱਕ ਤਾਂ ਮਹਿਕਮੇ ਦਾ ਨੁਕਸਾਨ ਹੋਇਆ ਤੇ ਦੂਜਾ ਹੀ ਲੋਕਾਂ ਤੋਂ ਵੀ ਮਾਫੀ ਮੰਗਣੇ ਚਾਹੁੰਦੇ ਆ, ਕਿਉਂਕਿ ਅਸੀਂ ਵੀ ਇਨਸਾਫ ਲੈਣ ਕਰਕੇ ਆਪਣੀ ਇੱਜ਼ਤਾਂ ਬਹਾਲ ਕਰਨ ਲਈ ਜਿਹੜਾ ਲੋਕਾਂ ਦੇ ਪ- ਬ- ਸਾਨੂੰ ਬੱਸਾਂ ਬੰਦ ਕਰਨੀ ਪਈਆਂ, ਜਿਹੜਾ ਤੁਹਾਨੂੰ ਉਹਦੇ ਵਿੱਚ ਜਿਹੜਾ ਤੁਹਾਨੂੰ ਚੱਲਣਾ ਪਿਆ, ਖੱਜਲ ਖੁਆਰੀ ਝੱਲਣੀ ਪਈ ਆ, ਉਹਦੇ ਲਈ ਤੁਹਾਤੇ ਅਸੀਂ ਮਾਫੀ ਚਾਹੁੰਦੇ ਹਾਂ ਜੀ।